ਹਾਂਜੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ ਛੋਟਾ ਵੀਰ deep Sahota ਤੇ ਅੱਜ ਆਪਾਂ ਜਾਵਾਂਗੇ ਵਿਆਹ ਤੇ। ਅੱਜ ਜਾਂਦੇ ਆ ਵਿਆਹ ਤੇ ਤੇ ਹੋਰ ਦੋ ਇੱਕ ਦੋ ਨਿੱਕੇ ਛੋਟੇ ਮੋਟੇ ਕੰਮ ਆ। ਆਪਾਂ ਜਾਣਾ ਵਾ ਪਟਿਆਲਾ, ਚਲੋ ਮਿਲਦੇ ਆ ਫਿਰ। ਹਾਂਜੀ, ਆਪਾਂ ਪਹੁੰਚ ਗਏ ਸੀ ਤੇ ਆਪਾਂ ਪਟਿਆਲਾ ਪਹੁੰਚ ਗਏ ਤੇ ਹੁਣ ਇੱਕ ਵਾਰੀ ਇੱਥੇ ਗੱਡੀ ਡੱਕ ਕੇ ਤੇ ਜਾਣਾ ਵਾ, ਜਾਂਦੇ ਆ ਵਿਆਹ ਵਾਲੇ ਘਰੇ। ਫਿਰ ਮਿਲਦੇ ਆ ਤੁਹਾਨੂੰ ਵਿਆਹ ਵਾਲੇ ਘਰੇ। ਵੀ ਗੱਡੀ ਲਾਤੀ ਆਪਾਂ ਹੁਣ ਘਰੇ ਤੇ ਫਿਰ ਹੁਣ ਜਾਂਦੇ ਆ ਆਪਾਂ ਉਧਰ ਘਰੇ ਵਿਆਹ ਵਾਲੇ।
ਚੱਲ ਇਹਨਾਂ ਤੋਂ ਸੈਂਡ ਕਰਾ ਲਈ ਬਾਅਦ ਚ। ਉਹ ਕੋਈ ਗੱਲ ਨਹੀਂ, ਉਹ ਕਹਿੰਦੇ ਕਰ। ਹਾਂਜੀ, ਇਹ ਤੋਂ ਬਾਅਦ ਜੀਜਾ।
ਜੀ ਆਪਾਂ ਆਏ ਸੀਗੇ ਵਿਆਹ ਤੇ ਅੰਕਲ ਸਾਈਡ ਤੇ ਨਹੀਂ ਹੁੰਦਾ ਪਿਆ। ਹਾਂਜੀ, ਆਪਾਂ ਆਏ ਸੀ ਵਿਆਹ ਤੇ ਤੇ ਐਮਰਜੈਂਸੀ ਵਿਆਹ ਸੀ, ਕਿਸੇ ਨੂੰ ਨਹੀਂ ਦੱਸਿਆ। ਇਹ ਮੇਰੀ ਸਾਲੀ ਦਾ ਵਿਆਹ ਸੀ। ਆਪਾਂ ਆਪ ਤੇ ਗਰਮੀ ਚ ਮਰਨਾ ਹੀ ਮਰਨਾ, ਸਾਨੂੰ ਵੀ ਨਾਲ ਮਾਰਿਆ। ਇੱਧਰ ਵੀ ਜੀ।
ਅਸੀਂ ਵੀ ਆਏ ਵਿਆਹ ਤੇ।
ਇਹ ਵੀ ਆਏ ਵਿਆਹ ਤੇ।
ਫੋਟੋ ਖਿੱਚਦੀ, ਵੀਡੀਓ ਬਣਾਤੀ।
ਲਓ ਵੀ ਪੈਰਾਂ ਦੀ ਝਾਂਜਰ ਦੀ ਰਸਮ ਹੋ ਰਹੀ ਹੈ। ਗੁੱਟ ਨੂੰ ਕੜੇ ਦਾ ਤਾਂ ਪਤਾ ਨਹੀਂ, ਪਰ ਪੈਰਾਂ ਨੂੰ ਝਾਂਜਰ ਜ਼ਰੂਰ ਬਣ ਗਈ ਹੈ। ਹਾਂਜੀ, ਰੋਜੀਕਾ ਮੈਡਮ ਦਾ ਵਿਆਹ ਹੋ ਰਿਹਾ। ਕੁੜੀ ਖੂਬ ਫੇਮਸ ਸੀ ਇੰਸਟਾ ਤੇ। ਤੇ ਲਓ ਵੀ ਸ਼ਗਨ ਸੁਗਨ ਲੱਗ ਗਿਆ। ਇਹ ਤੋਂ ਬਾਅਦ ਕਰਾਵਾਂਗੇ ਆਨੰਦ ਕਾਰਜ। ਤੋਂ ਵਲੌਗ ਖਰਾਬ ਕਰਨ ਆਈ ਸੀ ਸਾਡੀ ਮੋਟੋ ਜੀ ਨਾਇਰਾ, ਸਾਡੀ ਬੇਬੀ। ਓਏ ਨਾਇਰਾ।
ਆ ਸਰਗੁਣ ਵੀ ਆ ਗਈ। ਹਾਂਜੀ।
ਓਏ ਹੈਲੋ, ਕਿੱਥੇ ਗਿਆ ਸੀ? ਇੱਧਰ ਚੱਲੀ ਜਾਂਦੀ ਆ ਚਾਹ ਬਰਾਤੀਆਂ ਦੀ। ਲੱਗੀ ਚਾਹ ਤੇ ਚਾਹ ਚੂਹ ਪੀ ਜਾਂਦੇ ਬਰਾਤੀਏ। ਇੱਧਰ ਮੇਰੇ ਸਾਂਢੂ ਸਾਹਿਬ ਤੇ ਮੈਂ ਬੈਠੇ। ਹਾਏ।
ਸਭਨਾ ਸਹਾਰ ਪ੍ਰਭ ਵਾਲਮੀਕ ਜੀ ਜਪ ਲੋ। ਧੰਨ ਪ੍ਰਭੂ ਧੰਨ ਪ੍ਰਭੂ ਵਾਲਮੀਕ ਜੀ। ਸਭਨਾ ਸਹਾਰ ਪ੍ਰਭੂ ਵਾਲਮੀਕ ਜੀ।
ਧੰਨ ਪ੍ਰਭੂ ਧੰਨ ਪ੍ਰਭੂ ਵਾਲਮੀਕ ਜੀ ਸਭ ਦਾ ਸਹਾਰਾ, ਪ੍ਰਭੂ ਵਾਲਮੀਕ ਜੀ ਜਪ ਲੋ। ਧੰਨ ਪ੍ਰਭੂ ਧੰਨ ਪ੍ਰਭੂ ਵਾਲਮੀਕ ਜੀ ਸਭ ਦਾ ਸਹਾਰਾ ਪ੍ਰਭੂ।
ਹੁਣ ਡੋਲੀ ਤੁਰਨ ਦੀ ਹੋ ਗਈ ਤਿਆਰੀ ਹੋ ਰਹੀ ਆ, ਇਹ ਤੋਂ ਬਾਅਦ ਤੋਰਾਂਗੇ ਡੋਲੀ। ਤੇ ਮੇਲ ਗਿਲ ਸਾਰਾ ਤਿਆਰ ਆ। ਲਾਸਟ ਜੋ ਲਾਸਟ ਰਸਮਾਂ ਹੁੰਦੀਆਂ ਉਹ ਕਰਕੇ ਇਸ ਤੋਂ ਬਾਅਦ ਡੋਲੀ ਵਿਦਾ ਕਰ ਦਾਂਗੇ। ਫਿਰ ਆਪਾਂ ਨੂੰ ਵਿਚੋਲਿਆਂ ਨੂੰ ਵੀ ਛੁੱਟੀ ਮਿਲ ਵੀ ਆਪਾਂ ਸ਼ਗਨ ਪਾ ਚੁੱਕੇ ਆ ਤੇ ਇੱਧਰ ਮੇਰੇ ਸੰਧੂ ਸਾਹਿਬ ਤੇ ਸਾਲੀ ਹੁਣ ਸ਼ਗਨ ਪਾਉਣਗੇ। ਲਓ ਵੀ ਆਪਾਂ ਫੋਟੋਗ੍ਰਾਫੀ ਕਰਕੇ ਤੇ ਹੁਣ ਡੋਲੀ ਤੋਰਦੇ ਆ ਤੇ ਇਸ ਤੋਂ ਬਾਅਦ ਆਪਾਂ ਫ੍ਰੀ, ਵਿਆਹ ਹੋ ਗਿਆ ਸਮਾਪਤ। ਵਧੀਆ ਵਧੀਆ ਵਧੀਆ। ਇਹ ਤੋਂ ਬਾਅਦ ਇੰਜੋਏ। ਹਾਂਜੀ, ਦੇਖ ਲਓ ਜੋੜੀ ਕੈਦ ਆ। ਨਵਾਂ ਨਵਾਂ ਵਿਆਹ, ਮੁੰਡਾ ਪੂਰਾ ਖੁਸ਼ ਹੈ। ਇੰਨੀ ਗਰਮੀ 'ਚ ਵਿਆਹ ਕਰਾਇਆ, ਸਾਰਿਆਂ ਨੂੰ ਮਾਰਿਆ। ਲਓ ਵੀ ਡੋਲੀ ਹੁਣ ਤੁਰਨ ਲੱਗੀ ਆ, ਕੁੜੀ ਖਿਲਾਰ ਲਈ ਚੌਲ ਤੇ ਇਸ ਟਾਈਮ ਕੁੜੀ ਤੇ ਮੁੰਡਾ ਵੀ ਤੇ ਪੂਰਾ ਖੁਸ਼ ਆ। ਤੇ ਸਾਰੇ ਹੁਣ ਦੇਖਦੇ ਆ ਪੰਜਾਂ ਮਿੰਟਾਂ ਨੂੰ ਕੀ ਰਿਐਕਸ਼ਨ ਹੁੰਦਾ ਇਹਨਾਂ ਦਾ। ਮੁੰਡਾ ਵੀ ਪੂਰਾ ਖੁਸ਼ ਤੇ ਕੁੜੀ ਵੀ ਚੌਲ ਚੂਲ ਖਿਲਾਰਦੇ, ਵੇਖਦੇ ਪੰਜਾਂ ਮਿੰਟਾਂ ਨੂੰ ਕੀ ਰਿਐਕਸ਼ਨ ਹੁੰਦਾ। ਇਸ ਟਾਈਮ ਦਾ ਪੂਰੇ ਖੁਸ਼ ਆ, ਹੱਸ ਰਹੇ ਆ। ਚਲੋ ਚਲੋ ਬਾਹਰ ਆਓ। ਤੇ ਹੁਣ ਡੋਲੀ ਤੁਰੂਗੀ। ਹਾਂਜੀ, ਹੁਣ ਬੈਠਣ ਲੱਗੇ ਆ ਡੋਲੀ 'ਚ ਤੇ ਬਿਠਾਉਂਦੇ ਇਹਨਾਂ ਨੂੰ ਹੁਣ ਤੇ ਅਲਵਿਦਾ ਕਰਦੇ ਆ ਤੇ ਆਪਣੀ ਟੈਨਸ਼ਨ ਫ੍ਰੀ, ਆਪਾਂ ਵੀ ਜਾਵਾਂਗੇ। ਲਓ ਵੀ ਲੱਗੇ ਬੈਠਣ ਤੇ ਹੁਣ ਬਿਠਾਉਂਦੇ ਇਹਨਾਂ ਨੂੰ। ਗੱਡੀ ਸ਼ਿੰਗਾਰਨ ਦਾ ਟਾਈਮ ਹੀ ਨਹੀਂ ਮਿਲਿਆ, ਐਟ ਟਾਈਮ ਵਿਆਹ ਪੈ ਗਿਆ ਤੇ ਇਹਨੂੰ ਕੋਈ ਨਹੀਂ ਵਿਆਹ ਦੀ ਟੈਨਸ਼ਨ, ਇਹ ਖੁਸ਼ੀ ਖੁਸ਼ੀ ਜਾ ਰਹੀ ਹੈ। ਤੁਰ ਗਈ ਡੋਲੀ, ਉਹ ਜਾ ਰਹੀ ਆ। ਅਸੀਂ ਵੀ ਹੁਣ ਚੱਲਦੇ ਹਾਂ, ਸਾਡੀ ਵੀ ਰਾਣੀ ਸੁੰਦਰਾ ਸਟਾਰਟ ਖੜੀ ਆ। ਆ ਜਾ ਆ ਜਾ। ਵਿਆਹ ਤੋਂ ਵਾਪਸੀ ਆ ਕੇ ਘਰੇ ਆ ਗਏ ਸੀ। ਹੁਣ ਆਏ ਆਪਾਂ ਘੁੰਮਣ, ਹੈਂ ਘੁੰਮਣ ਘਮਾਉਣ ਆਏ ਆ। ਇੱਧਰ ਦੀਪੂ ਮੈਡਮ ਜੀ, ਇੱਧਰ ਨਵੇਂ ਨਵੇਂ ਮੈਡਮ ਜੀ, ਦੇਖ ਲਓ ਕੱਦ ਪਊ ਜਿੱਡਾ, ਇਹਦਾ ਗਾਣਾ ਇਹ ਤੇ ਬਣਿਆ ਹੋਇਆ ਜਿਹੜਾ। ਠੀਕ ਆ, ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਕਿ ਵਾਕਿਆ ਇਹਦੇ ਤੇ ਬਣਿਆ ਜਾਂ ਨਹੀਂ। ਤੇ ਵਾਪਸੀ ਹੁੰਦੇ ਹੁਣ ਘਰ ਨੂੰ ਜਾ ਰਹੇ ਆ ਤੇ ਇੱਧਰ ਉੱਚੇ ਲੰਮੇ ਕੱਦ ਵਾਲੇ ਬੰਦੇ ਸਾਡੇ ਨਾਲ ਆ, ਦੇਖ ਸਕਦੇ ਹੋ ਤੁਸੀਂ। ਸੋ ਹਾਂਜੀ ਦੋਸਤੋ, ਫਾਈਨਲੀ ਆਪਾਂ ਘਰੇ ਆ ਗਏ ਸੀ ਤੇ ਸ਼ਾਮੀ ਆਪਾਂ ਸੈਰ ਸੂਰ ਕਰਕੇ ਆ ਕੇ ਨਹਾ ਨੂਹ ਕੇ ਰੋਟੀ ਪਾਣੀ ਖਾ ਕੇ ਤੇ ਆਪਾਂ ਲੱਗੇ ਆ ਲੰਮੇ ਪੈਣ। ਸੋ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਖਤਮ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨੂੰ ਨਾਲ। ਚੈਨਲ ਨੂੰ ਕਰ ਲਿਓ subscribe, video like comment share ਜ਼ਰੂਰ ਕਰਿਓ। So bye.